ਵਰਦੀਆਂ ਦੇ ਪੈਸੇ ਦਾ ਮਾਮਲਾ ਸੀਗਾ, ਪਰ ਬਣਾਤਾ ਅਫੀਮ ਦਾ ਕਿ ਕਿਉਂਕਿ ਪੈਸੇ ਨਹੀਂ ਸੀ ਦੇਣਾ ਚਾਹੁੰਦੇ।
ਇਹਨਾਂ ਨੇ ਆਉਣ ਸਾਰ ਪਹਿਲਾਂ ਸਿਵਲ ਵਰਦੀ ਦੇ ਵਿੱਚ ਆਏ, ਆ ਕੇ ਪਹਿਲਾਂ ਇਹਨਾਂ ਨੇ ਵੈਰੀਫਾਈ ਕੀਤਾ ਵੀ ਕੈਮਰੇ ਕਿੱਥੇ ਨੇ, ਕੈਮਰੇ ਕਿੱਥੇ ਨੇ। ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ ਦੁਕਾਨ ਤੋਂ ਚੁੱਕ ਕੇ ਲੈ ਗਏ। ਚੱਕਣ ਤੋਂ ਬਾਅਦ ਕੀ ਕੀਤਾ ਇਹਨਾਂ ਨੇ, DVR ਨੂੰ ਤੋੜਿਆ ਤੇ ਕੈਮਰਿਆਂ ਨੂੰ ਡਿਸਟਰੋਏ ਕੀਤਾ। DVR ਤਾਂ ਖੋਲ੍ਹ ਕੇ ਨਾਲ ਲੈ ਗਏ, ਇਹਨਾਂ ਨੇ ਉਹਨੂੰ ਫਾਰਮੈਟ ਕਰਕੇ ਵਾਪਸ ਕੀਤਾ। ਇਹਨਾਂ ਨੇ ਆਪਣੇ ਪੈਸਿਆਂ ਦੀ ਮੰਗ ਕੀਤੀ ਤੇ ਡਿਊਜ਼ ਇਹਨਾਂ ਦੇ ਰਹਿ ਗਏ ਸੀਗੇ। ਉਹਨਾਂ ਨੇ ਇਸ ਚੀਜ਼ ਨੂੰ ਆਪਣੀ ਈਗੋ ਤੇ ਲੈ ਲਿਆ। ਜਦੋਂ ਈਗੋ ਤੇ ਲਿਆ, ਫਿਰ ਉਹਨਾਂ ਨੇ ਦਿਖਾਇਆ ਵੀ ਅਸੀਂ ਕੀ ਕਰ ਸਕਦੇ ਹਾਂ ਤੇ ਸਾਡੇ ਤੋਂ।
ਹੁਣ ਪੁਲਿਸ ਕੀ ਕਰ ਸਕਦੀ ਹੈ?
ਬਿਲਕੁਲ ਜੀ,
ਵੜੈਚ ਸਾਹਿਬ, ਦੇਖਿਆ ਜਾਵੇ ਇਹ ਪੂਰਾ ਮਾਮਲਾ ਜਦੋਂ ਹਾਈਲਾਈਟ ਹੋਇਆ ਸੀ, ਉਦੋਂ ਬਾਅਦ ਦੇ ਵਿੱਚ ਪੁਲਿਸ ਅਫਸਰਾਂ ਨੇ ਵੀ ਬਹੁਤ ਇਹ ਗੱਲ ਕਹੀ ਸੀ ਕਿ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ, ਬਹੁਤ ਤਰ੍ਹਾਂ ਦੀਆਂ ਸਫਾਈਆਂ ਦਿੱਤੀਆਂ ਸੀ
ਕਿਉਂਕਿ ਇਹਨਾਂ ਨੂੰ ਅਪਰੋਚ ਵੀ ਕੀਤਾ ਜਾ ਰਿਹਾ ਸੀ ਵੀ ਤੁਸੀਂ ਕੇਸ ਨੂੰ ਵਾਪਸ ਲਓ। ਕਈ ਤਰ੍ਹਾਂ ਦੇ ਇਹਨਾਂ ਦਾ ਬ੍ਰਦਰ, ਇਹਨਾਂ ਦਾ ਜਿਹੜਾ ਬੇਟਾ ਹੈ, ਉਹ ਇਸ ਚੀਜ਼ ਨੂੰ ਪਰਸਿਊ ਕਰ ਰਿਹਾ। ਉਹਦੇ ਵੀ ਇਹਨਾਂ ਨੇ ਪਿੱਛੇ ਕਈ ਵਾਰ ਭੱਜੇ ਵੀ ਇਹਨੂੰ ਕੇਸ 'ਚ ਕਿਸੇ, ਹਾਂ ਬਿਲਕੁਲ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ, ਕਿ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਵੀ ਅਸੀਂ ਤੈਨੂੰ ਵੀ ਕਿਸੇ ਕੇਸ 'ਚ ਫਸਾਵਾਂਗੇ।
ਵੀ ਇਹ ਰਫਾ ਦਫਾ ਕਰੋ ਇਹਨੂੰ ਜਾਂ ਖਤਮ ਕਰ ਲਓ, ਤੁਸੀਂ ਵਾਪਸ ਲੈ ਲਓ ਸ਼ਿਕਾਇਤ ਐਕਚੁਅਲ ਦੇ ਵਿੱਚ ਤੁਹਾਡੇ ਕੋਲ ਉਹਦੇ ਡਿਊਆਂ ਦੀ ਵੀ ਡਿਟੇਲ ਹੈਗੀ ਹੈ ਵੀ ਸੱਚੀਓ ਡਿਊ ਖੜੇ ਨੇ? ਕਿਉਂਕਿ ਆਮ ਤੌਰ ਤੇ ਹੁੰਦਾ ਹੋ ਸਕਦਾ ਕਿ ਤੁਸੀਂ ਇੱਧਰੋਂ ਡਿਊ ਕਹਿ ਦੋ, ਉੱਧਰੋਂ ਉਹਨਾਂ ਉਹ ਕਹਿਣ ਵੀ ਸਾਡਾ ਤਾਂ ਕੁਝ ਦੇਣਾ ਨਹੀਂ ਹੈ।
ਉਸ ਤੋਂ ਬਾਅਦ ਹੀ ਅਸੀਂ ਇਹ ਸਾਰਾ ਜਦੋਂ ਸਾਡੇ ਕੋਲੇ ਮਟੀਰੀਅਲ ਇਕੱਠਾ ਹੋਇਆ, ਐਵੀਡੈਂਸ ਇਕੱਠਾ ਹੋਇਆ, ਉਸ ਤੋਂ ਬਾਅਦ ਅਸੀਂ ਪਟੀਸ਼ਨ ਦਾਇਰ ਕੀਤੀ। ਥੱਲੜੀਆਂ ਪ੍ਰੋਸੀਡਿੰਗ ਸਾਰੀਆਂ ਸਟੇ ਕਰਤੀਆਂ ਤੇ ਸਾਡੀ ਬੇਲ ਵੀ ਗ੍ਰਾਂਟ ਕਰਤੀ, ਜਿਹੜੀ ਕਿ ਬੇਲ ਹੋਣੀ ਬਹੁਤ ਹੀ ਬੜੀ ਗੱਲ ਹੈ, ਬਹੁਤ ਬੜੀ ਰਾਹਤ ਦੀ ਗੱਲ ਆ।
ਇਹ ਤਾਂ 5 ਕਿਲੋ ਅਫੀਮ ਜਿਵੇਂ ਕਿ ਇਹ ਪਹਾੜ ਵਾਂਗੂ ਪਾਈ ਤੀ ਅਗਲੇ।
ਬਿਲਕੁਲ ਜੀ ਬਿਲਕੁਲ, ਇਹ ਕਤਲ ਕੇਸ ਤੋਂ ਉੱਪਰ ਹੈ ਜੀ। ਤੇ ਪਰ ਕੋਰਟ ਨੇ ਸਾਨੂੰ ਬੜਾ ਰਿਲੀਫ ਦਿੱਤਾ ਤੇ ਸਾਨੂੰ ਇਸ ਗੱਲ ਨੂੰ ਸੁਣ ਕੇ ਪ੍ਰੋਸੀਡਿੰਗ ਸਟੇ ਹੋ ਗਈਆਂ, ਬੇਲ ਮਿਲ ਗਈ। ਇਹਨਾਂ ਨੇ ਆਪਣੇ ਵੱਲੋਂ ਤਾਂ ਸਾਰਾ ਐਵੀਡੈਂਸ ਖਤਮ ਕਰਤਾ ਸੀ।
ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਵੀਡੀਓ ਆ ਜਾਣਗੇ।
ਬਿਲਕੁਲ, ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਰਿਟਰੀਵ ਹੋ ਜਾਊਗਾ, ਡਾਟਾ ਰਿਕਵਰ ਹੋ ਜਾਊਗਾ। ਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ। ਹੁਣ ਆਪਸ ਵਿੱਚ ਹੀ ਲੜੀ ਜਾਂਦੇ ਨੇ ਵੀ ਤੁਸੀਂ ਉਹਨਾਂ ਨੂੰ ਵਾਪਸ ਹੀ ਕਿਉਂ ਕੀਤਾ।
ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਤੁਸੀਂ ਇੱਕ ਮਾਮਲਾ ਸੁਣਿਆ ਸੀਗਾ, ਬੜਾ ਹੈਰਤ ਵਾਲਾ ਸੀ, ਜਿਹੜਾ ਮਲੇਰਕੋਟਲੇ ਦੇ ਵਿੱਚ ਇੱਕ ਪੁਲਿਸ ਦਾ ਅਜਿਹਾ ਕਾਰਾ ਸਾਹਮਣੇ ਆਉਂਦਾ ਹੈ ਕਿ ਜਿੱਥੇ ਪੁਲਿਸ ਨੂੰ ਸ਼ਰਮਸਾਰ ਵੀ ਕਰਿਆ, ਤਾਂ ਦੂਜੇ ਪਾਸੇ ਗੱਲ ਇਹ ਸੀ ਵੀ ਜਿਹੜਾ ਪੁਲਿਸ ਦੇ ਵੱਲੋਂ ਕੇਸ ਬਣਾਇਆ ਗਿਆ ਉਸ ਪਰਿਵਾਰ ਵਾਸਤੇ ਇੱਕ ਉਹ ਪਹਾੜ ਸੀਗਾ। ਖੈਰ ਕਿਸੇ ਵੀ ਪਰਿਵਾਰ ਵਾਸਤੇ ਪਹਾੜ ਹੋ ਸਕਦਾ ਹੈ ਕਿ 5 ਕਿਲੋ ਅਫੀਮ ਮਿਲਦੀ ਆ ਉਹਨਾਂ ਦੇ ਕੋਲੋਂ, ਤੇ ਇੱਕ ਤਾਂ ਹੁੰਦਾ ਵੀ ਕਿਸੇ ਨਸ਼ਾ ਤਸਕਰ ਕੋਲੋਂ ਫੜ ਲਈ, ਵੱਡੀ ਪ੍ਰਾਪਤੀ ਆ ਪੁਲਿਸ ਦੀ, ਪਰ ਉਹਨਾਂ ਨੇ ਦਾਅਵਾ ਇਹ ਕਰਿਆ ਵੀ ਨਾ ਸਾਡੇ ਕੋਲ ਅਫੀਮ ਸੀ ਤੇ ਨਾ ਹੀ ਕੋਈ ਅਜਿਹਾ ਕੋਈ ਮਾਮਲਾ ਸੀਗਾ, ਬਲਕਿ ਸਾਡਾ ਮਾਮਲਾ ਤਾਂ ਸੀ ਜਿਹੜੀ ਪੁਲਿਸ ਦੀਆਂ ਵਰਦੀਆਂ ਸਿਉਣ ਵਾਲੇ ਦਰਜੀ ਦਾ। ਕਿਉਂਕਿ ਜਿਸ ਤਰ੍ਹਾਂ ਦੇ ਨਾਲ ਆਮ ਤੌਰ ਤੇ ਅਸੀਂ ਦੇਖਿਆ ਵੀ ਪੁਲਿਸ ਮੁਲਾਜ਼ਮ ਖੈਰ ਵਰਦੀਆਂ ਸਵਾਉਂਦੇ ਹੀ ਨੇਗੇ, ਤਾਂ ਵਰਦੀਆਂ ਦੇ ਪੈਸੇ ਦਾ ਮਾਮਲਾ ਸੀਗਾ, ਪਰ ਬਣਾਤਾ ਇਸ ਕਰਕੇ ਕਿਉਂਕਿ ਪੈਸੇ ਨਹੀਂ ਸੀ ਦੇਣਾ ਚਾਹੁੰਦੇ ਅਫੀਮ ਦਾ। ਹੁਣ ਇਹ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਦਾਅਵਾ ਕੀਤਾ ਗਿਆ, ਦਾਅਵਾ ਖੈਰ ਜੇ ਕਿਹਾ ਜਾਵੇ ਝੂਠਾ ਵੀ ਹੋ ਸਕਦਾ, ਪਰ ਵੀਡੀਓ ਫੁਟੇਜ ਨੇ ਆ ਜਿਹੜਾ ਬਹੁਤ ਤਰ੍ਹਾਂ ਦੇ ਸਵਾਲ ਖੜੇ ਕਰੇ। ਤੇ ਆਹ ਤਸਵੀਰਾਂ ਵੀ ਤੁਹਾਨੂੰ ਅਸੀਂ ਜਿਵੇਂ ਦਿਖਾਈਆਂ ਨੇ ਵੀਡੀਓ ਫੁਟੇਜ ਦੇ ਵਿੱਚ ਕਿ ਕਿਸ ਤਰ੍ਹਾਂ ਨਾਲ ਸਿਵਲ ਦੇ ਵਿੱਚ ਪਹਿਲਾਂ ਪੁਲਿਸ ਮੁਲਾਜ਼ਮ ਹੀ ਆਉਂਦੇ ਨੇ, ਕਿਉਂਕਿ ਪੁਲਿਸ ਮੁਲਾਜ਼ਮਾਂ ਦਾ ਆਉਣਾ ਜਾਣਾ ਤਾਂ ਹੁੰਦਾ ਹੀ ਆ ਉਸ ਦਰਜੀ ਦੇ ਕੋਲੇ ਜਿੱਥੋਂ ਵਰਦੀਆਂ ਸਿਲਾਉਂਦੇ ਨੇ। ਹੁਣ ਇਹ ਮਾਮਲਾ ਇਸ ਪੜਾਅ ਤੇ ਪਹੁੰਚ ਚੁੱਕਿਆ ਕਿਉਂਕਿ SIT ਬਣਾਈ ਜਾਂਦੀ ਹੈ ਤੇ SIT ਤੋਂ ਬਾਅਦ ਹੁਣ ਸਬੂਤ ਨੇ ਜਿਹੜੇ ਉਹ ਉਹਨਾਂ ਨੂੰ ਕਿਵੇਂ ਪ੍ਰੀਜ਼ਰਵ ਕਰਨਾ ਹੈ, ਉਹ ਪੂਰੀ ਕਵਾਇਦ ਸ਼ੁਰੂ ਹੁੰਦੀ ਹੈ। ਕੀ ਕੁਝ ਜਮ੍ਹਾਂ ਹੋ ਚੁੱਕਿਆ, ਸਾਡੇ ਨਾਲ ਐਡਵੋਕੇਟ ਰਣਦੀਪ ਸਿੰਘ ਵੜੈਚ ਹੈਗੇ ਨੇਗੇ। ਵੜੈਚ ਸਾਹਿਬ, ਦੇਖਿਆ ਜਾਵੇ ਇਹ ਪੂਰਾ ਮਾਮਲਾ ਜਦੋਂ ਹਾਈਲਾਈਟ ਹੋਇਆ ਸੀ, ਉਸ ਤੋਂ ਬਾਅਦ ਦੇ ਵਿੱਚ ਪੁਲਿਸ ਅਫਸਰਾਂ ਨੇ ਵੀ ਬਹੁਤ ਇਹ ਗੱਲ ਕਹੀ ਸੀ ਕਿ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ, ਬਹੁਤ ਤਰ੍ਹਾਂ ਦੀਆਂ ਸਫਾਈਆਂ ਦਿੱਤੀਆਂ ਸੀਗੀਆਂ। ਥੋੜ੍ਹਾ ਜਿਹਾ ਸ਼ੁਰੂਆਤੀ ਦੌਰ ਆਪਾਂ ਜੇ ਜਾਣਨਾ ਚਾਹੀਏ, ਕਿਉਂਕਿ ਜਿਹੜੇ ਦਰਸ਼ਕ ਨਵੇਂ ਜੁੜੇ ਨੇ, ਐਕਚੁਅਲ ਦੇ ਵਿੱਚ ਇਹ ਹੋਇਆ ਕੀ ਸੀਗਾ? ਪਹਿਲੇ ਤੌਰ ਤੇ ਤਾਂ ਇਹੀ ਸੀ ਵੀ 5 ਕਿਲੋ ਅਫੀਮ ਫੜ ਲਈ ਕਿਸੇ ਕੋਲੋਂ।
ਇਹ ਜੀ ਆਪਣੇ ਇਹ ਬਾਬੂ ਖਾਨ ਦਾ ਕੇਸ ਹੈ, ਜਿਹੜੇ ਕਿ ਆਪਣੇ ਪੁਲਿਸ ਮੁਲਾਜ਼ਮਾਂ ਦੀਆਂ ਵਰਦੀਆਂ ਸੀਂਦੇ ਨੇ ਅਤੇ ਉਹ ਕਾਫੀ ਲੰਬੇ ਸਮੇਂ ਤੋਂ ਉੱਥੇ ਕੰਮ ਕਰਦੇ ਆ ਰਹੇ ਨੇ ਅਤੇ ਅੱਜ ਤੱਕ ਉਹਨਾਂ ਨੂੰ ਕਦੇ ਕੋਈ ਦਿੱਕਤ ਨਹੀਂ ਆਈ ਸੀ। ਮੁਲਾਜ਼ਮਾਂ ਨਾਲ ਵਧੀਆ ਸਹਿਚਾਰ ਸੀ ਉਹਨਾਂ ਦਾ। ਸਾਰੇ ਮੁਲਾਜ਼ਮ ਵੀ ਇੱਕਸਾਰ ਦੇ ਨਹੀਂ ਹੁੰਦੇ, ਹਰ ਤਰ੍ਹਾਂ ਦੇ ਬੰਦੇ ਹੁੰਦੇ ਨੇ। ਅਤੇ ਪਹਿਲੀ ਵਾਰ ਹੋਇਆ ਵੀ ਜਦੋਂ ਇਹਨਾਂ ਦੇ ਨਾਲ ਇਹਨਾਂ ਨੇ ਆਪਣੇ ਪੈਸਿਆਂ ਦੀ ਮੰਗ ਕੀਤੀ ਅਤੇ ਡਿਊਜ਼ ਇਹਨਾਂ ਦੇ ਰਹਿ ਗਏ ਸੀਗੇ, ਉਹਨਾਂ ਨੇ ਇਸ ਚੀਜ਼ ਨੂੰ ਆਪਣੀ ਈਗੋ 'ਤੇ ਲੈ ਲਿਆ। ਜਦੋਂ ਈਗੋ 'ਤੇ ਲਿਆ, ਫਿਰ ਉਹਨਾਂ ਨੇ ਦਿਖਾਇਆ ਵੀ ਅਸੀਂ ਕੀ ਕਰ ਸਕਦੇ ਹਾਂ ਅਤੇ ਸਾਡੇ ਤੋਂ।
ਵੀ ਪੁਲਿਸ ਕੀ ਕਰ ਸਕਦੀ ਹੈ?
ਬਿਲਕੁਲ ਜੀ। ਅਤੇ ਉਹਨਾਂ ਨੇ ਇਸ ਦੇ ਵਿੱਚ ਜੋ ਵੀ ਕੀਤਾ, ਤੁਹਾਨੂੰ ਅਸੀਂ CCTV footage ਦਿਖਾਈ ਆ, ਸਾਡੇ ਕੋਲੇ ਲੱਕੀਲੀ ਉਹ ਆ ਗਈ, ਆਹ ਫੋਟੋਆਂ ਨੇ ਸਾਡੇ ਕੋਲੇ। ਇਹ ਅਸੀਂ ਸਾਰਾ ਰਿਕਾਰਡ ਲਗਾ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ, ਜਿਹਦੇ 'ਚ ਨੋਟਿਸ ਕੀਤਾ ਗਿਆ, ਸਾਰੇ ਮੁਲਾਜ਼ਮਾਂ ਨੂੰ ਹਾਜ਼ਰ ਹੋਣ ਲਈ ਕਿਹਾ ਗਿਆ। ਪਰ ਇਹਨਾਂ ਨੇ ਪੇਸ਼ ਹੋਣ ਤੋਂ ਪਹਿਲਾਂ ਹੀ ਉੱਥੇ ਚਲਾਨ ਦੇ ਦਿੱਤਾ ਕੋਰਟ ਦੇ ਵਿੱਚ ਵੀ ਥੱਲੜੀ ਕੋਰਟ ਦੇਖ ਲੂਗੀ ਜੀ, ਇਹਨੂੰ ਛੱਡ ਦਿਓ ਨਾ, ਮੈਟਰ ਅਸੀਂ ਥੱਲੇ ਹੀ ਖਤਮ ਕਰਾ ਲਾਂਗੇ। ਪਰ ਹਾਈ ਕੋਰਟ ਨੇ ਇਸ 'ਚ ਬੜਾ ਸੀਰੀਅਸ ਨੋਟ ਲਿਆ, ਥੱਲੜੀਆਂ ਪ੍ਰੋਸੀਡਿੰਗ ਸਾਰੀਆਂ ਸਟੇਅ ਕਰਤੀਆਂ ਅਤੇ ਸਾਡੀ ਬੇਲ ਵੀ ਗ੍ਰਾਂਟ ਕਰਤੀ, ਜਿਹੜੀ ਕਿ ਬੇਲ ਹੋਣੀ ਬਹੁਤ ਹੀ ਬੜੀ ਗੱਲ ਹੈ, ਬਹੁਤ ਬੜੀ ਰਾਹਤ ਦੀ ਗੱਲ ਆ।
ਨਹੀਂ ਤਾਂ 5 ਕਿਲੋ ਅਫੀਮ ਜਿਵੇਂ ਕਿ ਪਹਾੜ ਵਾਂਗੂ ਵੱਜਦੀ ਅਗਲੇ ਦਾ।
ਬਿਲਕੁਲ ਜੀ ਬਿਲਕੁਲ, ਇਹ ਕਤਲ ਕੇਸ ਤੋਂ ਉੱਪਰ ਹੈ ਜੀ। ਅਤੇ ਪਰ ਕੋਰਟ ਨੇ ਸਾਨੂੰ ਬੜਾ ਰਿਲੀਫ ਦਿੱਤਾ ਅਤੇ ਸਾਨੂੰ ਇਸ ਗੱਲ ਨੂੰ ਸੁਣ ਕੇ ਪ੍ਰੋਸੀਡਿੰਗ ਸਟੇਅ ਹੋ ਗਈਆਂ, ਬੇਲ ਮਿਲ ਗਈ। ਉਸ ਤੋਂ ਬਾਅਦ ਇਹ ਮੈਟਰ ਜੱਜ ਸਾਹਿਬ CBI ਨੂੰ ਟਰਾਂਸਫਰ ਕਰ ਰਹੇ ਸੀਗੇ। CBI ਦੇ ਕੌਂਸਲ ਨੂੰ ਵੀ ਬੁਲਾਇਆ ਸੀ ਪਿਛਲੀ ਡੇਟ 'ਤੇ ਅਤੇ ਉਹਨਾਂ ਦੇ ਸੀਨੀਅਰ ਅਫਸਰ ਨੂੰ ਵੀ ਬੁਲਾਇਆ ਸੀ ਵੀ ਉਹਨਾਂ ਨੂੰ ਇਹ ਕੇਸ ਹੈਂਡਓਵਰ ਕੀਤਾ ਜਾਊਗਾ। ਬਟ ਪੁਲਿਸ ਨੇ ਬੜੀ ਚਲਾਕੀ ਨਾਲ ਇਹਨਾਂ ਨੇ ਇੱਕ ਸਿੱਟ ਬਣਾਈ ਵੀ ਉਹਦੇ 'ਚ ਇਹਨਾਂ ਨੇ ਆਪਣੇ ਮੁਲਾਜ਼ਮ ਲਏ। ਇਹਨਾਂ ਨੇ ਸਾਨੂੰ ਵੀ ਆਫਰ ਕੀਤਾ ਸੀ ਵੀ ਅਸੀਂ ਆਪਣੇ ਮੁਲਾਜ਼ਮ ਲੈ ਲੈਂਦੇ ਹਾਂ, ਵੀ ਉਹਦੇ 'ਚ ਤੁਹਾਨੂੰ ਵੀ ਕੇਸ 'ਚੋਂ ਕੱਢ ਦਾਂਗੇ, ਸਾਡੇ 'ਤੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਅਤੇ ਕਿਉਂਕਿ ਇਹਨਾਂ ਨੂੰ ਅਪਰੋਚ ਵੀ ਕੀਤਾ ਜਾ ਰਿਹਾ ਸੀ ਵੀ ਤੁਸੀਂ ਕੇਸ ਨੂੰ ਵਾਪਸ ਲਓ, ਕਈ ਤਰ੍ਹਾਂ ਦੇ ਇਹਨਾਂ ਦਾ ਬ੍ਰਦਰ, ਇਹਨਾਂ ਦਾ ਜਿਹੜਾ ਬੇਟਾ ਏ, ਉਹ ਇਸ ਚੀਜ਼ ਨੂੰ ਪਰਸਿਊ ਕਰ ਰਿਹਾ, ਉਹਦੇ ਵੀ ਇਹਨਾਂ ਨੇ ਪਿੱਛੇ ਕਈ ਵਾਰ ਭੱਜੇ ਵੀ ਇਹਨੂੰ ਕੇਸ 'ਚ ਕਿਸੇ, ਹਾਂ ਬਿਲਕੁਲ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਵੀ ਅਸੀਂ ਤੈਨੂੰ ਵੀ ਕਿਸੇ ਕੇਸ 'ਚ ਫਸਾਵਾਂਗੇ।
ਵੀ ਇਹ ਰਫਾ ਦਫਾ ਕਰੋ ਇਹਨੂੰ ਜਾਂ ਖਤਮ ਕਰ ਲਓ ਤੁਸੀਂ, ਵਾਪਸ ਲੈ ਲਓ ਸ਼ਿਕਾਇਤ ਇੱਕ ਤਰ੍ਹਾਂ ਦਾ ਇਹ।
ਹੁਣ ਕੋਸ਼ਿਸ਼ ਆ ਵੀ ਉਹਨੂੰ ਵੀ ਇਹ ਕਈ ਵਾਰ ਪਿੱਛੇ ਗਏ ਨੇ, ਉਹਦਾ ਪਿੱਛਾ ਵੀ ਕੀਤਾ, ਗੱਡੀਆਂ ਦੇ ਨੰਬਰ ਸਾਡੇ ਕੋਲ ਹੈਗੇ ਨੇ ਅਤੇ ਹਰ ਤਰ੍ਹਾਂ ਦਾ ਇਹਨਾਂ ਨੇ ਪ੍ਰੈਸ਼ਰ ਬਣਾਇਆ। ਬਟ ਲੱਕਲੀ ਉਹ ਨਹੀਂ ਝੁਕੇ, ਉਹ ਕੋਰਟ 'ਤੇ ਅੜੇ ਰਹੇ ਵੀ ਜੋ ਕੋਰਟ ਸਾਡੇ ਨਾਲ ਕਰੂਗੀ, ਇਨਸਾਫ ਕਰੂਗੀ, ਸਾਨੂੰ ਮਨਜ਼ੂਰ ਆ। ਜੋ ਵੀ ਹੋਣਾ ਸੀ ਹੋ ਗਿਆ, ਕੇਸ ਤਾਂ ਪੈ ਹੀ ਗਿਆ ਸਾਡੇ 'ਤੇ। ਅਤੇ ਹੁਣ ਇਸ ਕੇਸ ਦੇ ਵਿੱਚ ਇਹਨਾਂ ਨੇ ਜਿਸ ਦਿਨ ਪਿਛਲੀ ਡੇਟ 'ਤੇ ਕੀ ਕੀਤਾ, ਇੱਕ ਦਿਨ ਪਹਿਲਾਂ ਇਹਨਾਂ ਨੇ ਸਿੱਟ ਬਣਾਤੀ, ਕਨਸਟੀਟਿਊਟ ਕਰਤੀ ਕਿ ਸਿੱਟ ਦੀ ਐਸੀ ਜੀ ਇਹਨਾਂ ਦੇ ਵਿੱਚ ਇੰਡੀਪੈਂਡੈਂਟ ਏਜੰਸੀ ਇੱਕ ਬਣਾਤੀ ਅਤੇ ਉਹ ਆਪਣੀ ਰਿਪੋਰਟ ਸਬਮਿਟ ਕਰ ਦੇਗੀ। ਜੋ ਉਹਦੀ ਰਿਪੋਰਟ ਹੋਊਗੀ ਉਹ ਅਸੀਂ ਜੋ ਵੀ ਹੋਊਗਾ ਉਹ ਇੱਥੇ।
ਯਾਨੀ ਕਿ ਜਿਹੜੀ ਰਿਪੋਰਟ ਕੋਰਟ CBI ਤੋਂ ਲੈਣਾ ਚਾਹੁੰਦੇ ਸੀਗੇ, ਉਹਨਾਂ ਨੇ ਕਹਿਤਾ ਵੀ ਸਾਡੀ ਉਹੀ ਸਾਡੀ SIT ਦੇ ਦੂਗੀ ਰਿਪੋਰਟ।
ਬਿਲਕੁਲ, ਉਹ ਕਹਿੰਦੇ ਜੀ ਸਾਡੇ ਸੀਨੀਅਰ ਅਫਸਰ ਕਰਨਗੇ ਇਹਦੇ 'ਚ ਅਤੇ ਉਹੀ ਇਹਦੀ ਜਾਂਚ ਕਰ ਰਹੇ ਨੇ। ਅਸੀਂ ਕੋਰਟ ਦੇ ਵਿੱਚ ਕਿਹਾ ਵੀ ਸਾਨੂੰ ਇਹਨਾਂ ਦੇ ਮੁਲਾਜ਼ਮਾਂ ਤੇ ਕੋਈ ਭਰੋਸਾ ਨਹੀਂ, ਇਹ ਆਪਣੇ ਮੁਲਾਜ਼ਮਾਂ ਦੇ ਖਿਲਾਫ ਕਦੇ ਵੀ ਐਕਸ਼ਨ ਨਹੀਂ ਲੈਣਗੇ, ਕਿਉਂਕਿ ਜਿਸ ਦਿਨ ਦਾ ਪਰਚਾ ਹੋਇਆ, ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਆ, ਇਹਦੇ 'ਚ ਨੋਟਿਸ ਵੀ ਹੋ ਚੁੱਕਿਆ, ਹੁਣ ਤੱਕ ਇਹਨਾਂ ਨੇ ਆਪਣੇ ਮੁਲਾਜ਼ਮਾਂ ਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਲਿਆ, ਨਾ ਤਾਂ ਕੋਈ।
ਉਹ ਮੁਲਾਜ਼ਮ ਫਿਰ ਹਜੇ ਵੀ ਡਿਊਟੀਆਂ ਤੇ ਨੇ ਜਾਂ ਊਂ ਚਲੋ ਸਸਪੈਂਡ ਕਰਤੇ ਨੇ ਜਾਂ ਲਾਈਨ ਹਾਜ਼ਰ ਕਰਤੇ ਨੇ?
ਇਹਨਾਂ ਨੂੰ ਇੱਕ ਦੋ ਵਾਰ ਸਾਨੂੰ ਪਿੱਛੇ ਜਿਹੇ ਸੁਣਨ ਨੂੰ ਮਿਲਿਆ ਸੀ ਵੀ ਉਹਨਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ, ਬਟ ਉਹ ਅੱਜ ਵੀ ਉਵੇਂ ਹੀ ਐਜ਼ it is ਚੱਲ ਰਹੇ ਨੇ। ਉਹ ਇੱਕ ਸਿਰਫ ਕੋਰਟ ਦੇ ਵਿੱਚ ਦਿਖਾ ਰਹੇ ਨੇ ਵੀ ਅਸੀਂ ਜੀ ਉਹਨਾਂ 'ਤੇ ਕਾਰਵਾਈ ਕਰ ਰਹੇ ਹਾਂ, ਅਦਰਵਾਈਜ਼ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਜਿਸ ਤੋਂ ਇਹ ਸਾਫ਼ ਸਾਫ਼ ਜ਼ਾਹਿਰ ਆ ਵੀ ਇਹ ਸਾਡੇ ਨਾਲ ਕੋਈ ਇਨਸਾਫ ਨਹੀਂ ਕਰਨਗੇ। ਹੁਣ ਇਹਨਾਂ ਨੇ ਪਿਛਲੀ ਡੇਟ 'ਤੇ ਸਾਨੂੰ ਕਿਹਾ ਸੀ ਵੀ ਇਹਨਾਂ ਨੇ ਰਿਪੋਰਟ ਸਬਮਿਟ ਕਰਨੀ ਸੀ। ਰਿਪੋਰਟ ਤਾਂ ਸਬਮਿਟ ਅਸੀਂ ਕਿਹਾ ਵੀ ਇਹਨਾਂ ਦੀ ਸਾਰੀ ਜਾਂਚ ਕਰਤੀ, ਜੋ ਵੀ ਸਾਡੇ ਕੋਲੇ ਸੀ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਤਾ। ਹੁਣ ਇਹਨਾਂ ਨੇ ਆ ਕੇ ਉੱਥੇ ਫਿਰ ਡਿਫੈਂਸ ਲੈ ਲਿਆ ਕਿ ਜੀ ਇਹਨਾਂ ਨੇ ਸਾਨੂੰ ਓਰੀਜਨਲ DVR ਤੇ ਜਿਹੜੀਆਂ ਉਹਦੀਆਂ ਉਹ ਆਪਣੇ ਹਾਰਡ ਡਿਸਕ ਨੇ ਉਹ ਨਹੀਂ ਪ੍ਰੋਵਾਈਡ ਕੀਤੀਆਂ। ਅਸੀਂ ਕਿਹਾ ਜੀ ਸਾਡੇ ਕੋਲੇ ਤਾਂ ਉਹੀ ਸਬੂਤ ਆ, ਜੇ ਤੁਹਾਨੂੰ ਉਹੀ ਅਸੀਂ ਦੇ ਦਿੱਤਾ ਤਾਂ ਸਾਡਾ ਤਾਂ ਸਾਰਾ ਐਵੀਡੈਂਸ ਹੀ ਖਤਮ ਹੋ ਜਾਊਗਾ। ਤੇ ਜੱਜ ਸਾਹਿਬ ਨੇ ਕਿਹਾ ਸਾਨੂੰ ਵੀ ਜਿਹੜੀ ਉਹਦੀਆਂ ਡਰਾਈਵਸ ਨੇ, ਪੈਨ ਡਰਾਈਵਸ ਨੇ ਜਾਂ ਉਹਦੀਆਂ ਡਾਟਾ ਹੈ, ਉਹਨੂੰ ਤੁਸੀਂ ਕਲੈਕਟ ਕਰਕੇ ਆਪਣੇ ਕੋਲੇ ਰੱਖੋ ਤੇ ਕੱਲ੍ਹ ਨੂੰ ਜੇ ਕੋਈ ਇਹਦੇ ਨਾਲ ਛੇੜਛਾੜ ਹੁੰਦੀ ਹੈ ਤਾਂ ਅਸੀਂ ਉਹ ਓਰੀਜਨਲ ਡਾਟਾ, ਹਾਰਡ ਡਿਸਕਾਂ ਜਿਹੜੀਆਂ ਤੁਸੀਂ ਰੱਖੋਗੇ ਆਪਣੇ ਕੋਲੇ, ਉਹਦੇ ਤੋਂ ਅਸੀਂ ਵੈਰੀਫਾਈ ਦੁਬਾਰਾ ਕਰ ਲਾਂਗੇ। ਤੇ ਸਾਨੂੰ ਇਹ ਡਾਇਰੈਕਟਲੀ ਉੱਥੇ ਜਮ੍ਹਾਂ ਕਰਵਾਉਣ ਨੂੰ ਕਿਹਾ। ਅਸੀਂ 1 ਤਰੀਕ ਨੂੰ ਉਹ ਸਾਰਾ ਡਾਟਾ ਜਮ੍ਹਾਂ ਕਰਵਾਤਾ, 1 ਫਰਵਰੀ ਨੂੰ। ਹੁਣ ਇਹ ਕਹਿੰਦੇ ਵੀ ਜਿਹੜਾ DVR ਆ ਉਹ ਵੀ ਦਿਓ। ਉਹ ਅਸੀਂ ਲੈ ਕੇ ਉਹ ਦੂਸਰੇ ਦਿਨ ਚਲੇ ਗਏ। ਹੁਣ ਉਹ ਸਾਨੂੰ DVR ਜਮ੍ਹਾਂ ਕਰਵਾਉਣ ਨੂੰ ਰੋਜ਼ ਦੀ ਰੋਜ਼ ਡੇਟਾਂ ਪਾ ਰਹੇ ਨੇ। ਹੁਣ ਕਹਿੰਦੇ ਜੀ ਅਸੀਂ ਸੋਮਵਾਰ ਨੂੰ, ਪਰਸੋਂ ਨੂੰ ਅਸੀਂ ਅਵੇਲੇਬਲ ਨਹੀਂ, ਸੋਮਵਾਰ ਨੂੰ ਆਵਾਂਗੇ। ਜਿਸ ਤੋਂ ਇਹ ਸਾਫ਼ ਜ਼ਾਹਰ ਹੁੰਦਾ ਵੀ ਇਹ ਕੋਰਟ ਦੇ ਵਿੱਚ ਜਾ ਕੇ ਕਹਿਣਗੇ ਵੀ ਇਹਨਾਂ ਨੇ ਜੀ ਟਾਈਮ ਸਿਰ ਜਮ੍ਹਾਂ ਨਹੀਂ ਕਰਵਾਇਆ, ਇਸ ਕਰਕੇ ਸਾਨੂੰ ਡੇਟ ਤੋਂ ਰਿਪੋਰਟ ਆ ਨਹੀਂ ਰਹੀ। ਇਸ ਚੀਜ਼ ਨੂੰ ਇਹ ਡਿਲੇ ਕਰ ਰਹੇ ਨੇ ਜਾਣ ਬੁੱਝ ਕੇ, ਕਿਉਂਕਿ ਇਹਨਾਂ ਨੂੰ ਵੀ ਪਤਾ ਵੀ ਕਿਤੇ ਨਾ ਕਿਤੇ ਗਲਤ ਤਾਂ ਹੋਇਆ, ਪਰ ਇਹ ਇਸ ਚੀਜ਼ ਨੂੰ ਟਾਲ ਰਹੇ ਨੇ।
ਪਰ ਇਹ ਪਰ ਇਹ ਸਾਰੀ ਚੀਜ਼ਾਂ 'ਚ ਜੇ ਦੇਖੀਏ ਕਈ ਤਰ੍ਹਾਂ ਦੇ ਸਵਾਲ ਮਨ 'ਚ ਨਾ, ਚਲੋ ਇਹ ਤਾਂ ਆ ਗਈ ਇੱਕ ਕੋਰਟ ਦੀ ਪ੍ਰੋਸੀਡਿੰਗ ਜਿਹੜੀ ਚੱਲ ਰਹੀ ਆ, ਕਈ ਸਵਾਲ ਮਨ 'ਚ ਆਉਂਦੇ ਨੇ ਵੀ ਜਦੋਂ ਇਹ ਮਾਮਲਾ ਹੁੰਦਾ, ਦੇਖੋ ਪੁਲਿਸ ਨੂੰ ਤਾਂ ਪਹਿਲਾਂ ਪਤਾ ਹੁੰਦਾ, ਜਿਵੇਂ ਆਮ ਲੋਕਾਂ ਨੂੰ ਵੀ ਪਤਾ ਇਹ ਚੀਜ਼ ਦਾ ਵੀ ਜਦੋਂ ਅਸੀਂ ਕਿਤੇ ਜਾ ਰਹੇ ਹਾਂ, ਜਿਵੇਂ ਇਹ ਲੋਕ ਇਹ ਉੱਥੇ ਗਏ ਆ, ਸਾਰਾ CCTV 'ਚ ਦਿਖ ਰਿਹਾ ਹੈ, ਫਿਰ ਉੱਥੋਂ ਲੈ ਕੇ ਆਉਂਦੇ ਨੇ, ਉਸੇ ਸਮੇਂ ਦਾ ਦਿਖਾਇਆ ਹੋਇਆ ਵੀ ਅਫੀਮ ਫੜੀ, ਜਦ ਕਿ ਅਫੀਮ ਤਸਵੀਰਾਂ ਦੇ ਵਿੱਚ ਕਿਤੇ ਹੈ ਨਹੀਂ ਗੀ। ਇਹਨਾਂ ਨੂੰ ਨਹੀਂ ਸੀ ਪਤਾ ਵੀ ਜਦੋਂ ਉਰੇ CCTV ਲੱਗੇ ਹੋਏ ਨੇ ਤਾਂ ਕੱਲ੍ਹ ਨੂੰ ਸਾਡੇ ਲਈ ਪਰੇਸ਼ਾਨੀ ਖੜ੍ਹੀ ਹੋ ਸਕਦੀ ਹੈ, ਵੀ ਐਡੀ ਬਚਕਾਨੀ ਚੀਜ਼ ਕਿਉਂ ਕਰੂਗੀ ਪੁਲਿਸ ਉਹ ਵੀ?
ਐਕਚੁਅਲ ਦੇ ਵਿੱਚ ਕੀ ਹੋਇਆ, ਇਹਨਾਂ ਨੇ ਆਉਣ ਸਾਰ ਪਹਿਲਾਂ ਸਿਵਲ ਵਰਦੀ ਦੇ ਵਿੱਚ ਆਏ, ਆ ਕੇ ਪਹਿਲਾਂ ਇਹਨਾਂ ਨੇ ਵੈਰੀਫਾਈ ਕੀਤਾ ਵੀ ਕੈਮਰੇ ਕਿੱਥੇ ਨੇ, ਕੈਮਰੇ ਕਿੱਥੇ ਨੇ। ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ ਦੁਕਾਨ ਤੋਂ ਚੁੱਕ ਕੇ ਲੈ ਗਏ। ਚੱਕਣ ਤੋਂ ਬਾਅਦ ਕੀ ਕੀਤਾ ਇਹਨਾਂ ਨੇ, DVR ਨੂੰ ਤੋੜਿਆ ਤੇ ਕੈਮਰਿਆਂ ਨੂੰ ਡਿਸਟਰੋਏ ਕੀਤਾ। DVR ਤਾਂ ਖੋਲ੍ਹ ਕੇ ਨਾਲ ਲੈ ਕੇ ਇਹਨਾਂ ਨੇ ਉਹਨੂੰ ਫਾਰਮੈਟ ਕਰਕੇ ਵਾਪਸ ਕੀਤਾ।
ਇਹਨਾਂ ਨੂੰ ਤਾਂ ਵਾਪਸ ਕੀਤਾ, ਜਿੱਥੋਂ ਇਹ ਸਾਰਾ ਟੈਕਨੀਕਲ ਸਾਰਾ ਕੁਝ ਸਾਹਮਣੇ ਆਇਆ।
ਵਾਪਸ ਕਰਤੀ ਸੀਗੀ।
ਨਾਲ ਗੁਆਂਢੀਆਂ ਦੇ ਲੱਗਿਆ ਹੋਇਆ ਸੀ DVR, ਜਿਹੜੇ ਕੈਮਰੇ ਸੀ ਉਹਦੇ 'ਚ ਆ ਗਈ ਇਹਨਾਂ ਦੀ ਰਿਪੋਰਟ, ਅਤੇ ਬਾਕੀ ਦੁਕਾਨ ਵਾਲੇ ਨੇ ਬਿਲਕੁਲ ਕਲੀਅਰ ਕਰਤਾ। ਉਸ ਤੋਂ ਬਾਅਦ ਹੀ ਅਸੀਂ ਇਹ ਸਾਰਾ ਜਦੋਂ ਸਾਡੇ ਕੋਲੇ ਮਟੀਰੀਅਲ ਇਕੱਠਾ ਹੋਇਆ, ਐਵੀਡੈਂਸ ਇਕੱਠਾ ਹੋਇਆ, ਉਸ ਤੋਂ ਬਾਅਦ ਅਸੀਂ ਪਟੀਸ਼ਨ ਦਾਇਰ ਕੀਤੀ। ਉਸ 'ਤੇ ਹੀ ਕੋਰਟ ਨੇ ਸੀਰੀਅਸ ਨੋਟ ਲੈ ਕੇ ਇਸ 'ਤੇ ਐਕਸ਼ਨ ਲਿਆ।
ਹੁਣ ਜਿਵੇਂ ਇਹ ਚਲੋ ਇਹ ਚੀਜ਼ਾਂ ਵੀਡੀਓ 'ਚ ਆ ਗਈਆਂ, ਤੁਹਾਡੇ ਕੋਲ ਇੱਕ ਗਰਾਊਂਡ ਹੈਗਾ ਵੀ ਆਹ ਸਾਰੀ ਚੀਜ਼ ਤਾਂ ਦੇਖੋ ਜੀ ਫੇਕ ਆ ਗਈ, ਜਿਵੇਂ ਤੁਸੀਂ ਕੋਰਟ ਅੱਗੇ ਰੱਖ ਰਹੇ ਹੋ। ਇਹਨਾਂ ਦੇ ਜਿਹੜੀ ਗੱਲ ਆ ਗਈ, ਜੇ ਦੇਖੀਏ ਵੀ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ ਡਿਊ ਜਿਹੜੇ ਉਹਨਾਂ ਦੇ ਖੜੇ ਨੇ ਉਹ ਨਹੀਂ ਦਿੱਤੇ ਜੀ, ਉਹਦੇ ਕਰਕੇ ਐਕਚੁਅਲ ਦੇ ਵਿੱਚ ਤੁਹਾਡੇ ਕੋਲ ਉਹਦੇ ਡਿਊਆਂ ਦੀ ਵੀ ਡਿਟੇਲ ਹੈਗੀ ਹੈ ਵੀ ਸੱਚੀਓ ਡਿਊ ਖੜੇ ਨੇ? ਕਿਉਂਕਿ ਆਮ ਤੌਰ ਤੇ ਹੁੰਦਾ ਹੋ ਸਕਦਾ ਕਿ ਤੁਸੀਂ ਇੱਧਰੋਂ ਡਿਊ ਕਹਿ ਦੋ, ਉੱਧਰੋਂ ਉਹਨਾਂ ਉਹ ਕਹਿਣ ਵੀ ਸਾਡਾ ਤਾਂ ਕੁਝ ਦੇਣਾ ਨਹੀਂ ਹੈਗਾ।
ਦੇਖੋ ਜੀ, ਇਹ ਜਿਹੜੇ ਤੁਸੀਂ CCTV footage ਦੇ ਵਿੱਚ ਦੇਖ ਸਕਦੇ ਹੋ, ਕੈਮਰੇ ਦੇ ਵਿੱਚ ਪੁਲਿਸ ਵਾਲਿਆਂ ਦੀਆਂ ਵਰਦੀਆਂ ਤੋਂ ਇਲਾਵਾ ਇਹ ਹੋਰ ਕੋਈ ਕੱਪੜਾ ਨਹੀਂ ਸੀਂਦੇ। ਇਹਨਾਂ ਦਾ ਡਾਇਰੈਕਟ ਲਿੰਕ ਮੁਲਾਜ਼ਮਾਂ ਨਾਲ ਹੀ ਹੈ, ਕਿਉਂਕਿ ਉੱਥੋਂ ਹੀ ਇਹਨਾਂ ਦੀ ਰੋਜੀ ਰੋਟੀ ਹੈ, ਉੱਥੋਂ ਹੀ ਇਹ ਕੰਮ ਕਰਦੇ ਨੇ। ਹਰ ਕੋਈ ਬੰਦਾ ਜਿਵੇਂ ਪੈਂਟ ਕੋਟ ਦੇ ਹੁੰਦੇ ਨੇ ਆਪਣੇ, ਹੈ ਨਾ,
ਆਮ ਤੌਰ ਤੇ ਕੋਈ ਕੁੜਤੇ ਪਜਾਮੇ ਸੌਂਦਾ, ਕੋਈ ਪੈਂਟ ਕੋਟ ਸੌਂਦਾ।
ਬਿਲਕੁਲ ਟੇਲਰ ਹੁੰਦੇ ਆ, ਅਤੇ ਇਹ ਇਹਨਾਂ ਦੇ ਸਪੈਸੀਫਿਕ ਇਸੇ ਕੰਮ ਦੇ ਨੇ, ਅਤੇ ਇਹਨਾਂ ਦੇ ਨਾਲ ਜਿਹੜਾ ਇਹ ਸ਼ੁਰੂ ਤੋਂ ਇਹੀ ਕੰਮ ਕਰਦੇ ਆ ਰਹੇ ਨੇ ਅਤੇ ਲਿੰਕ ਵੀ ਇਹਨਾਂ ਨਾਲ ਹੀ ਨੇ, ਇਸ ਕਰਕੇ ਕਦੇ ਕੋਈ ਦਿੱਕਤ ਆਈ ਨਹੀਂ। ਇਹ ਪਹਿਲੀ ਵਾਰ ਇਹਨਾਂ ਨੂੰ ਦਿੱਕਤ ਆਈ ਹੈ, ਤਾਂ ਕਰਕੇ ਅਸੀਂ ਇੱਥੇ ਖੜ੍ਹੇ ਹਾਂ।
ਕੋਈ ਕੋਰਟ 'ਚ ਜਿਹੜੀ ਤੁਸੀਂ ਕੋਈ ਡਿਟੇਲ ਦਿੱਤੀ ਹੈ ਵੀ ਕਿੰਨੇ ਕੁ ਪੈਸੇ ਦੀ ਵਰਦੀਆਂ ਦੇ ਜਿਹਨਾਂ ਦੇ ਉਹ ਕਰਿਆ?
ਸਾਡੇ ਕੋਲੇ ਸਾਡਾ ਸਾਰਾ ਰਿਕਾਰਡ ਇਹ ਨਾਲ ਲੈ ਕੇ ਗਏ ਨੇ, ਜਿਹੜੀਆਂ ਸਲਿੱਪਾਂ ਸੀ, ਜੋ ਵੀ ਸੀ, ਜਿਹੜਾ ਉੱਥੇ ਪੈਸੇ ਵੀ ਪਏ ਸੀ ਗੱਲੇ 'ਚ ਈਵਨ ਉਹ ਵੀ ਚੱਕ ਕੇ ਲੈ ਗਏ। ਉਹ ਮੁਲਾਜ਼ਮ ਦੇ, ਇਹਨਾਂ ਦੇ ਬਾਬੂ ਖਾਨ ਨੇ ਦੱਸਿਆ ਵੀ ਉਹਨਾਂ ਦੇ ਮੁਲਾਜ਼ਮ ਨੇ ਉਹਨਾਂ ਕੋਲੇ ਜਮ੍ਹਾਂ ਕਰਾਏ ਸੀ ਪੈਸੇ ਵੀ ਤੁਸੀਂ ਰੱਖ ਲਓ, ਜਦੋਂ ਮੈਂ ਘਰ ਜਾਵਾਂਗਾ ਮੈਨੂੰ ਜ਼ਰੂਰਤ ਹੈ ਇਹਦੀ।
ਅੱਛਾ।
ਉਹ 70,000 ਰੁਪਏ ਦੇ ਕਰੀਬ ਉਹ ਸੀਗਾ ਇਹਨਾਂ ਦੇ ਗੱਲੇ 'ਚ ਪਿਆ ਉਹ, ਬਾਕੀ ਇਹਨਾਂ ਦੀ ਨਗਦੀ ਹੋਰ ਪਈ ਸੀ, ਸੋਨਾ ਵੀ ਸੀਗਾ, ਕਿਉਂਕਿ ਮੁੰਡੇ ਦਾ ਵਿਆਹ ਸੀਗਾ ਇਹਨਾਂ ਦੇ। ਉਹ ਜੋ ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਇਹ ਕਾਫੀ ਕੁਛ ਲੈ ਕੇ ਗਏ ਨੇ ਉੱਥੋਂ। ਅਤੇ ਸਾਡੇ ਕੋਲੇ ਹੋਰ ਵੀ ਹੈਗੀਆਂ ਨੇ, ਉਹਦੇ 'ਚ ਤਾਂ ਉਹ ਕੱਪੜੇ ਚੱਕਦੇ ਵੀ ਨਜ਼ਰ ਆ ਰਹੇ ਨੇ, ਜਿਹੜੇ ਕਿ ਅਸੀਂ ਪਹਿਲਾਂ ਕਦੇ ਨਹੀਂ ਦੱਸਿਆ। ਸਾਨੂੰ ਵੀ ਲੱਗਦਾ ਵੀ ਇਹੋ ਜਿਹੀਆਂ ਗੱਲਾਂ ਕਰਾਂਗੇ ਤਾਂ ਚੰਗਾ ਜਿਹਾ ਨਹੀਂ ਇੰਪਰੈਸ਼ਨ ਜਾਂਦਾ, ਪਰ ਇਹ ਹੋਇਆ ਐਵੇਂ ਦਾ।
ਪਰ ਹੋਇਆ ਇਹ ਹੈਗਾ।
ਅਤੇ ਮਤਲਬ it is not ਵੀ ਇਹਨੂੰ ਆਪਾਂ ਐਵੇਂ ਕਹਿ ਸਕੀਏ ਵੀ ਇਹ ਕੋਈ ਸਿਆਣੇ ਬੰਦੇ ਦੀ ਗੱਲ ਹੈ। ਇਹਨਾਂ ਨੇ ਆਪਣੇ ਵੱਲੋਂ ਤਾਂ ਸਾਰਾ ਐਵੀਡੈਂਸ ਖਤਮ ਕਰਤਾ ਸੀ।
ਅੱਛਾ, ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਵੀਡੀਓ ਆ ਜਾਣਗੇ।
ਬਿਲਕੁਲ, ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਰਿਟਰੀਵ ਹੋ ਜਾਊਗਾ, ਡਾਟਾ ਰਿਕਵਰ ਹੋ ਜਾਊਗਾ, ਅਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ। ਹੁਣ ਆਪਸ ਵਿੱਚ ਹੀ ਲੜੀ ਜਾਂਦੇ ਨੇ ਵੀ ਤੁਸੀਂ ਉਹਨਾਂ ਨੂੰ ਵਾਪਸ ਹੀ ਕਿਉਂ ਕੀਤਾ।
ਅੱਛਾ, ਇਹ ਵੀ ਹੁਣ ਤਾਂ ਚਲੋ ਇੱਕ ਦੂਜੇ ਨੂੰ ਕਹਿਣ ਤੇ ਆ ਗਈ, ਪਰ ਇਹ ਜੇ ਕਿਹਾ ਜਾਵੇ ਹੁਣ ਕਹਿਣ ਦਾ ਮਤਲਬ ਵੈਸੇ ਤਾਂ ਜਿਵੇਂ ਆਮ ਤੌਰ ਤੇ ਆਪਾਂ ਨੂੰ ਜਿਹੜਾ ਪਤਾ ਜਾਣਕਾਰੀ ਵੀ ਹਾਰਡ ਡਿਸਕਾਂ ਦੇ ਵਿੱਚ ਹੀ ਸਟੋਰੇਜ ਹੁੰਦੀ ਆ ਸਾਰੀ, ਉੱਥੇ ਹੀ ਸਾਰੀ ਇਹਨਾਂ ਕੋਲ ਵੀ ਉਹੀ ਨਿਕਲਿਆ ਹੋਊਗੀ, ਪਰ DVR ਮੰਗਣਾ ਜਾਂ ਕਹੀਏ ਇਹ ਕਰਨਾ, ਇਹ ਉਹਦੇ ਚ ਭਾਵ ਦੇਰੀ ਦੇ ਨਾਲ ਫਰਕ ਕੀ ਪਊਗਾ ਕੇਸ ਤੇ?
ਹਾਂਜੀ ਹਾਂਜੀ। ਉਹ ਇਹ ਚਾਹੁੰਦੇ ਨੇ ਵੀ ਇਹਨਾਂ ਨੇ ਟਾਈਮ ਸਿਰ ਸਾਨੂੰ ਜਿਹੜੇ ਅਸਲੀ DVR ਸੀ ਉਹ ਨਹੀਂ ਜਮ੍ਹਾਂ ਕਰਵਾਇਆ, ਹਾਰਡ ਡਿਸਕਾਂ ਤੋਂ ਤਾਂ ਸਾਨੂੰ ਕੁਛ ਪਤਾ ਨਹੀਂ ਚੱਲਿਆ। ਇਹ ਕਹਿੰਦੇ ਜੀ ਜਿਹੜੀਆਂ ਹਾਰਡ ਡਿਸਕਾਂ ਜਿਹੜੇ DVR ਦੇ ਵਿੱਚ ਤਿਆਰ ਹੋਈਆਂ ਨੇ ਸਾਨੂੰ ਉਹੀ ਦਿਓ।
ਉਸ ਦਿਨ ਲੈ ਕੇ ਗਏ ਸੀ, ਇਹ ਕਹਿੰਦੇ ਅੱਜ ਨਾ ਦਿਓ, ਫੇਰ ਦੇ ਦਿਓ। ਹੁਣ ਅਸੀਂ ਉਸ ਦਿਨ ਤੋਂ ਲੈ ਕੇ ਉੱਥੇ ਹੀ ਖੜ੍ਹਦੇ ਹਾਂ ਰੋਜ਼ ਜਾ ਜਾ ਕੇ। ਹੁਣ ਉਹ ਕਹਿੰਦੇ ਨੇ ਸਾਡਾ ਟਾਈਮ ਨਹੀਂ ਹੈਗਾ, ਅਸੀਂ ਕੱਲ੍ਹ ਆਵਾਂਗੇ, ਪਰਸੋਂ ਆਵਾਂਗੇ। ਅੱਜ ਗਏ ਸੀਗੇ, ਇਹ ਕਹਿੰਦੇ ਸੋਮਵਾਰ ਨੂੰ ਆਇਓ। ਸਾਡੀ ਰੋਜ਼ ਅਸੀਂ ਉਹਨਾਂ ਦੇ ਕੰਟੈਕਟ 'ਚ ਬਣੇ ਹੋਏ ਹਾਂ।
ਇਹ ਫਿਰ ਹੁਣ ਇਹਦੇ ਕੋਲ ਅੱਗੇ ਲੀਗਲ ਪ੍ਰੋਸੀਜਰ ਕੀ ਹੈ? ਤੁਸੀਂ ਕੋਰਟ 'ਚ ਦੱਸੋਗੇ ਇਹ ਚੀਜ਼ਾਂ?
ਅਸੀਂ ਤਾਂ ਕੋਰਟ ਦੇ ਵਿੱਚ ਸਾਰਾ ਕੁਝ ਦੱਸ ਹੀ ਚੁੱਕੇ ਹਾਂ। ਅਸੀਂ ਤਾਂ ਚਾਹੁੰਦੇ ਸੀਗੇ ਵੀ ਸਾਨੂੰ ਤਾਂ ਇਹਨਾਂ 'ਤੇ ਯਕੀਨ ਹੈ ਹੀ ਨਹੀਂ, ਕਿਉਂਕਿ ਇਹ ਆਲਮੋਸਟ ਆਪਣੇ ਟਾਈਮ ਵੇਸਟ ਕਰ ਰਹੇ ਨੇ। ਇਹਨਾਂ ਨੂੰ ਲੱਗਦਾ ਵੀ ਰੋਸਟਰ ਚੇਂਜ ਹੋ ਜਾਵੇ, ਜੱਜਿਸ ਚੇਂਜ ਹੋ ਜਾਣ, ਜਾਂ ਕੋਰਟ ਦਾ ਕੋਈ ਹੋਰ ਵਿਊ ਆ ਜਾਏ, ਇਨ ਦਾ ਮੀਨ ਟਾਈਮ ਕੋਈ ਹੋਰ ਇਹਨਾਂ ਦੇ ਕੁਛ ਹੱਥ ਲੱਗ ਜੇ। ਇਹ ਸਿਰਫ ਇਸ ਚੀਜ਼ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਸਾਡਾ ਕੇਸ ਹੈ।
ਇੱਕ ਲਾਸਟ 'ਚ ਮੈਂ ਪੁੱਛਾਂ ਵਕੀਲ ਸਾਹਿਬ, ਕਿਉਂਕਿ ਜਦੋਂ ਇਹ ਪੂਰਾ ਮਾਮਲਾ ਹਾਈਲਾਈਟ ਹੋਇਆ ਸੀਗਾ ਉਦੋਂ ਬਹੁਤ, ਜੇ ਕਿਹਾ ਜਾਵੇ, ਪੁਲਿਸ ਦੀ ਲਾਜ਼ਮੀ ਜਿਹੀ ਗੱਲ ਹੈ, ਕਿਰਕਰੀ ਹੋਈ ਸੀ। ਕਈ ਸੀਨੀਅਰ ਅਫੀਸ਼ੀਅਲਸ ਉਦੋਂ ਉਸ ਸਮੇਂ ਦੇ ਦੌਰਾਨ ਉੱਥੇ ਮਲੇਰਕੋਟਲੇ ਲਈ ਇਹ ਗੱਲ ਕਹਿੰਦੇ ਨਜ਼ਰ ਆਏ ਸੀ ਵੀ ਨਹੀਂ ਜੀ, ਇਸ ਤਰ੍ਹਾਂ ਦਾ ਮਾਮਲਾ ਨਹੀਂ ਆ। ਉਦੋਂ ਤੱਕ ਉਹਨਾਂ ਤੱਕ ਪਹੁੰਚੀ ਨਹੀਂ ਸੀ ਇਹ ਸਾਰੀ ਡਿਟੇਲਸ, ਜਾਂ ਇਹ ਹੈ ਵੀ ਉਹਨਾਂ ਨੇ ਵੈਸੇ ਇਹ ਸੀਗਾ ਵੀ ਚਲੋ ਇੱਕ ਛਵੀ ਤੇ ਸਵਾਲ ਨਾ ਉੱਠੇ ਤਾਂ ਕਰਕੇ ਕਿਹਾ?
ਦੇਖੋ ਜੀ, ਪੰਜੇ ਉਂਗਲਾਂ ਇੱਕ ਤਰ੍ਹਾਂ ਦੀਆਂ ਨਹੀਂ ਹੁੰਦੀਆਂ। ਜੇ ਮੁਲਾਜ਼ਮ ਚੰਗੇ ਨੇ ਤਾਂ ਮਾੜੇ ਵੀ ਨੇ, ਅਤੇ ਜੇ ਹਰ ਕੋਈ ਮੁਲਾਜ਼ਮ ਮਾੜਾ ਨਹੀਂ ਹੈਗਾ, ਬਹੁਤ ਚੰਗੇ ਘਰਾਂ ਦੇ ਨੇ, ਬੜੇ ਚੰਗੀ ਸੋਚ ਵਾਲੇ ਨੇ। ਜੇ ਐਵੇਂ ਦੇ ਸਾਰੇ ਹੋ ਜਾਣ ਫਿਰ ਤਾਂ ਕੋਈ ਕੰਮ ਹੀ ਨਾ ਚੱਲੇ। ਚੰਗੇ ਮੁਲਾਜ਼ਮ ਨੇ, ਇਸ ਕਰਕੇ ਸਿਸਟਮ ਵੀ ਤਾਂ ਚੱਲ ਰਿਹਾ, ਪਰ ਉਹਦੇ ਵਿੱਚ ਕੁਛ ਨਾ ਕੁਛ ਇਹੋ ਜਿਹੇ ਆਪਣੇ ਅਫਸਰ ਨੇ ਜਿਹੜੇ ਕਿ ਸਿਰਫ ਆਪਣੀਆਂ ਰੰਜਿਸ਼ਬਾਜ਼ੀਆਂ ਨੂੰ ਜਾਂ ਆਪਣੇ ਆਪ ਨੂੰ ਪ੍ਰੂਵ ਕਰਨ ਵਾਸਤੇ ਵੀ ਮੈਂ ਕਿਸੇ ਤੋਂ ਪਿੱਛੇ ਨਾ ਰਹਿ ਜਾਂ, ਮੈਂ ਵੀ ਦੋ 'ਚ ਕੇਸ ਵੱਧ ਰਜਿਸਟਰ ਕਰਾਂ ਅਤੇ ਮੇਰੀ ਆਪਣੀ ਵਾਹ ਵਾਹ ਦੇ ਲਈ ਐਵੇਂ ਦੇ ਕੰਮ ਕਰ ਰਹੇ ਨੇ।
ਤੇ ਹੁਣ ਅੱਗੇ ਡੇਟ ਕਦੋਂ ਹੈ ਜੀ ਇਹਦੀ, ਇਸ ਪੂਰੇ ਮਾਮਲੇ ਦੀ?
ਇਸ ਦੀ ਜੀ ਆਪਣੀ ਡੇਟ ਅਗਲੀ ਹੈਗੀ ਆ 24 ਫਰਵਰੀ ਜੀ।
24 ਫਰਵਰੀ ਦੀ।
ਹਾਂਜੀ।
ਖੈਰ, ਇਹ ਪੂਰੇ ਮਾਮਲੇ 'ਚ 26 ਫਰਵਰੀ, ਕਿਉਂਕਿ ਹੁਣ ਇਸ ਮਾਮਲੇ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਸੀ ਵੀ ਲੋਕਾਂ ਦੇ ਜਦੋਂ ਇਹ ਧਿਆਨ ਚ ਆਈ ਚੀਜ਼, ਕਿਉਂਕਿ ਆਮ ਤੌਰ ਤੇ ਤਾਂ ਕਿਹਾ ਜਾਂਦਾ ਹੁੰਦਾ ਜਿਵੇਂ ਪੁਰਾਣੇ ਸਿਸਟਮ 'ਚ ਚੱਲਦੀਆਂ ਸੀ, ਪਰ ਸਮੇਂ ਦਰ ਸਮੇਂ ਇਹ ਚੀਜ਼ਾਂ ਬਦਲੀਆਂ ਵੀ ਕਿਸੇ ਤੋਂ ਕੰਮ ਕਰਾ ਲਓ, ਪੈਸੇ ਨਾ ਦਿਓ, ਚਾਹੇ ਕੋਈ ਹੋਰ ਅਫਸਰ ਹੈ, ਇਕੱਲੀ ਪੁਲਿਸ ਦੀ ਗੱਲ ਨਹੀਂ ਹੈਗੀ, ਕਈ ਹੋਰ ਵੀ ਡਿਪਾਰਟਮੈਂਟ ਇਸ ਤਰ੍ਹਾਂ ਦੇ ਨੇ ਜਿਹੜੇ ਇਨਫਲੂਐਂਸ ਰੱਖਦੇ ਨੇਗੇ ਆਪਣਾ ਸੋਸ਼ਲ ਲਾਈਫ ਦੇ ਵਿੱਚ।
26 ਫਰਵਰੀ ਜੀ। ਹਾਂਜੀ।
ਪਰ ਇਹ ਚੀਜ਼ ਨੇ ਬੜਾ ਹਿਲਾਇਆ ਲੋਕਾਂ ਨੂੰ ਕਿ ਯਾਰ ਇਸ ਤਰ੍ਹਾਂ ਦੇ ਨਾਲ ਵੀ ਹੋ ਸਕਦਾ। ਪਰ ਤੁਸੀਂ ਇਹ ਚੀਜ਼ ਦੇਖੋ ਕਿ ਟੈਕਨੋਲੋਜੀ ਨੇ ਜਿੱਥੇ ਵੀਡੀਓ ਫੁਟੇਜ ਕ੍ਰੀਏਟ ਕੀਤੀ, ਯਾਨੀ ਕਿ ਵੀਡੀਓ ਕੈਮਰੇ ਲੱਗੇ ਹੋਏ ਸੀ, ਟੈਕਨੋਲੋਜੀ ਨੇ ਹੀ ਆਖਰਕਾਰ ਜੇਕਰ ਉਹ ਡਾਟਾ ਸਾਰਾ ਫਾਰਮੈਟ ਹੋ ਗਿਆ ਸੀ ਤਾਂ ਕੱਢ ਕੇ ਦੁਬਾਰੇ ਵੀ ਸਾਹਮਣੇ ਰੱਖਤਾ। ਹੁਣ ਗੱਲ ਇਹੀ ਹੈ ਵੀ ਸਾਰੀ ਦਾਰੋਮਦਾਰ ਜੇ ਦੇਖਿਆ ਜਾਵੇ, ਭਾਵੇਂ ਐਸਆਈਟੀ ਕੱਲ੍ਹ ਨੂੰ ਕੋਈ ਵੀ ਰਿਪੋਰਟ ਦਿੰਦੀ ਹੈ, ਮਾਣਯੋਗ ਅਦਾਲਤ ਤੇ ਹੈ ਵੀ ਉੱਥੇ ਕੀ ਫੈਸਲਾ ਹੁੰਦਾ। ਕਿਉਂਕਿ ਪਿਛਲੀ ਵਾਰ ਜਦੋਂ ਗੱਲ ਹੋਈ ਸੀਗੀ ਬਾਬੂ ਖਾਨ ਹੋਰਾਂ ਦੇ ਨਾਲ, ਤਾਂ ਉਦੋਂ ਇਹ ਗੱਲ ਕਹਿੰਦੇ ਸੀਗੇ ਵੀ ਸਾਡੇ ਲਈ, ਸਾਡੇ ਵਾਸਤੇ ਹੈ ਜਿਹੜੀ ਸਭ ਤੋਂ ਵੱਡੀ ਸਾਡੀ ਇੱਜ਼ਤ ਹੈ, ਜਿਹੜੀ ਆਖਰਕਾਰ ਸ਼ਾਇਦ ਉਹ ਇਸ ਪੂਰੇ ਮਾਮਲੇ ਨੇ ਉਹਨੂੰ ਸੱਟ ਮਾਰੀ ਹੈ ਤੇ ਉਹਦੇ ਲਈ ਅਸੀਂ ਲੜਾਈ ਲੜ ਰਹੇ ਹਾਂ ਕਿ ਜੇ ਕੋਰਟ ਸਾਨੂੰ ਕੋਈ ਵੀ ਸਜ਼ਾ ਮੁਕੱਰਰ ਕਰਦੇ, ਅਸੀਂ ਝੱਲਣ ਨੂੰ ਤਿਆਰ ਹਾਂ, ਪਰ ਪਿੱਛੇ ਇਸ ਮਾਮਲੇ ਨੂੰ ਲੈ ਕੇ ਨਹੀਂ ਗਏ ਹਟਾਂਗੇ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮਿਤ ਸਿੰਘ, Rozana Spokesman TV, ਚੰਡੀਗੜ੍ਹ।